31 ਦਸੰਬਰ ਨੂੰ Diljit dosanjh ਦੇ ਦਿਲੂਮੀਨਾਤੀ ਟੂਰ ਦਾ ਹੋਣ ਵਾਲਾ ਹੈ ਆਖਰੀ ਸ਼ੋਅ। ਇਸ ਸ਼ੋਅ ਦੇ ਵਿੱਚ AP Dhillon ਨੂੰ ਦੇਣਗੇ Diljit dosanjh ਜਵਾਬ?
ਮੈਂ ਭਾਜੀ ਨੇ ਇੱਕੋ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। 31 ਦਸੰਬਰ ਲੁਧਿਆਣੇ ਦੇ ਵਿੱਚ Diljit dosanjh ਦੇ ਦਿਲੂਮੀਨਾਤੀ ਟੂਰ ਦਾ ਆਖਰੀ ਸ਼ੋਅ ਹੋਣ ਵਾਲਾ ਹੈ, ਜਾਣੀ ਕਿ ਉਹਨਾਂ ਨੇ ਲਿਖਿਆ ਕਿ ਗ੍ਰੈਂਡ ਫਿਨਾਲੇ, ਔਰ ਇਸ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ Diljit dosanjh AP Dhillon ਨੂੰ ਜਵਾਬ ਦਿੰਦੇ ਨੇ ਜਾਂ ਫਿਰ ਨਹੀਂ ਦਿੰਦੇ, ਕਿਉਂਕਿ ਜੇ ਆਪਾਂ ਗੱਲ ਕਰੀਏ AP Dhillon ਦੇ ਸ਼ੋਅ ਦੀ, 21 ਦਸੰਬਰ ਚੰਡੀਗੜ੍ਹ ਦੇ ਵਿੱਚ AP Dhillon ਦਾ ਸ਼ੋਅ ਸੀ, ਜਿਸ ਦੇ ਵਿੱਚ ਸਟੇਜ ਦੇ ਵਿੱਚ ਹੀ ਬੇਬਾਕ ਹੋ ਕੇ ਬੋਲਿਆ ਗਿਆ ਸੀ ਕਿ Diljit ਭਾਜੀ, ਤੁਸੀਂ ਗੱਲਾਂ ਕਰਦੇ ਹੋ ਕਿ ਮੇਰੇ ਦੋਨਾਂ ਭਰਾਵਾਂ ਨੂੰ ਬੈਸਟ ਆਫ ਲੱਕ, ਕਰਨ ਔਜਲਾ ਔਰ AP Dhillon ਨੂੰ। AP Dhillon ਨੇ ਜਵਾਬ ਦਿੱਤਾ ਕਿ ਤੁਸੀਂ ਸਾਨੂੰ ਬੈਸਟ ਆਫ ਲੱਕ ਤਾਂ ਕਹਿ ਰਹੇ ਹੋ, ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਸਭ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਮੈਨੂੰ ਅਨਬਲੌਕ ਕਰੋ, ਫਿਰ ਮੇਰੇ ਨਾਲ ਗੱਲ ਕਰਿਓ।
ਇਹ ਗੱਲ Diljit ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ੍ਹ ਕੇ ਵੀ ਕਰਨ ਤੇ AP ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ, ਤੇ ਆਪਾਂ ਇੱਕ ਆ। ਮੈਂ ਭਾਜੀ ਨੇ ਇੱਕੋ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ।
ਸੋ ਉਸ ਤੋਂ ਬਾਅਦ Diljit ਨੇ ਇੰਸਟਾਗ੍ਰਾਮ ਤੇ ਸਟੋਰੀ ਪਾਈ ਔਰ ਕਿਹਾ ਕਿ ਮੈਂ ਤੈਨੂੰ ਬਲੌਕ ਨਹੀਂ ਕੀਤਾ, ਮੇਰੀ ਲੜਾਈ ਸਰਕਾਰਾਂ ਨਾਲ ਹੈ, ਕਲਾਕਾਰਾਂ ਨਾਲ ਨਹੀਂ। ਸੋ 31 ਦਸੰਬਰ ਨੂੰ ਲੁਧਿਆਣੇ ਦੇ ਵਿੱਚ Diljit dosanjh ਦਾ ਦਿਲੂਮੀਨਾਤੀ ਟੂਰ ਦਾ ਆਖਰੀ ਸ਼ੋਅ ਹੋਣ ਵਾਲਾ ਹੈ। ਕੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕੀ ਲੱਗਦਾ ਹੈ ਕਿ Diljit dosanjh AP Dhillon ਨੂੰ ਸਟੇਜ ਤੇ ਚੜ੍ਹ ਕੇ Reply ਦਿੰਦੇ ਨੇ ਜਾਂ ਫਿਰ ਨਹੀਂ ਦਿੰਦੇ? ਕਿਉਂਕਿ ਜਦੋਂ ਵੀ ਕੋਈ ਐਡਵਾਈਜ਼ਰੀ ਜਾਰੀ ਹੁੰਦੀ ਹੈ, ਜਦੋਂ ਵੀ ਕੁਝ ਹੁੰਦਾ ਹੈ, Diljit dosanjh ਦੂਸਰੇ ਦਿਨ ਜਦੋਂ ਉਹਨਾਂ ਦਾ ਕਨਸਰਟ ਹੁੰਦਾ ਤਾਂ ਉੱਥੇ ਚੜ੍ਹ ਕੇ ਸਟੇਜ ਤੇ ਉੱਪਰ ਜ਼ਰੂਰ ਜਵਾਬ ਦਿੰਦੇ ਨੇ, ਚਾਹੇ ਉਹ ਸਰਕਾਰਾਂ ਦਾ ਮੁੱਦਾ ਹੋਵੇ, ਚਾਹੇ ਉਹ ਐਡਵਾਈਜ਼ਰੀ ਦਾ ਮੁੱਦਾ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੁੱਦਾ ਹੋਵੇ, ਉਹ ਜਵਾਬ ਜ਼ਰੂਰ ਦਿੰਦੇ ਨੇ, Reply ਜ਼ਰੂਰ ਕਰਦੇ ਨੇ ਔਰ ਕਹਿੰਦੇ ਨੇ ਕਿ ਝੁਕੇਗਾ ਨਹੀਂ ਜੀਜਾ। ਸੋ ਹੁਣ ਦੇਖਣਾ ਇਹ ਹੋਵੇਗਾ ਕਿ 31 ਦਸੰਬਰ ਨੂੰ Diljit dosanjh AP Dhillon ਨੂੰ Reply ਕਰਦੇ ਜਾਂ ਫਿਰ ਨਹੀਂ ਕਰਦੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੁੱਦਾ ਬਹੁਤ ਗਰਮਾਇਆ ਹੋਇਆ। ਇਸ ਤੇ ਚਲਦਿਆਂ ਕਈ ਜਿਹੜੇ ਆਰਟਿਸਟ ਨੇ ਇਸ ਮੁੱਦੇ ਦੇ ਵਿੱਚ ਆਏ ਨੇ, ਕੰਟਰੋਵਰਸੀ ਦੇ ਵਿੱਚ ਆਏ ਨੇ, ਚਾਹੇ ਉਹ ਬਾਦਸ਼ਾਹ ਹੋਣ, ਚਾਹੇ ਉਹ ਬੰਟੀ ਬੈਂਸ ਹੋਵੇ, ਚਾਹੇ ਉਹ ਸਿੰਗਾ ਹੋਵੇ, ਕੋਈ ਵੀ ਹੋਵੇ। AP Dhillon ਔਰ ਜੋ Diljit dosanjh ਦੀ ਕੰਟਰੋਵਰਸੀ ਚੱਲਦੀ ਪਈ ਹੈ, ਇਸ ਦੇ ਵਿੱਚ ਆ ਰਹੇ ਨੇ, ਦੋਨਾਂ ਕਲਾਕਾਰਾਂ ਨੂੰ ਸਮਝਾ ਰਹੇ ਨੇ, ਪਰ ਜਿਹੜਾ ਪੱਖ ਸੀ AP Dhillon ਨੇ ਤਾਂ ਆਪਣਾ ਪੱਖ ਰੱਖ ਦਿੱਤਾ, ਪਰ ਕੀ Diljit dosanjh 31 ਦਸੰਬਰ ਔਰ ਇਸ ਸਾਲ ਦੀ ਆਖਰੀ ਰਾਤ ਹੋਏਗੀ, ਕਿਉਂਕਿ ਦਿਲੂਮੀਨਾਤੀ ਟੂਰ the we and ਹੋਣ ਵਾਲਾ ਹੈ। ਉਹਨਾਂ ਨੇ ਕਿਹਾ ਕਿ ਗ੍ਰੈਂਡ ਫਿਨਾਲੇ ਜਿਹੜਾ ਆ ਉਹ ਮੇਰੇ ਸ਼ਹਿਰ ਦੇ ਵਿੱਚ ਲੁਧਿਆਣੇ ਦੇ ਵਿੱਚ ਹੋਣ ਵਾਲਾ ਹੈ। ਕੀ ਇਸ ਗ੍ਰੈਂਡ ਫਿਨਾਲੇ ਦੇ ਵਿੱਚ Diljit dosanjh AP Dhillon ਨੂੰ Reply ਕਰਦੇ ਜਾਂ ਫਿਰ ਨਹੀਂ ਕਰਦੇ? ਕਮੈਂਟ ਕਰਕੇ ਜ਼ਰੂਰ ਦੱਸਿਓ।